ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਜੀ ਨੇ ਅੱਜ ਇੱਕ ਅਹਿਮ ਫੈਸਲਾ ਲਿਆ ਹੈ ਪੰਜਾਬ ਸਰਕਾਰ ਨੇ 4% ਡੀਏ ਦੀ ਵੜੋਤਰੀ ਜਿਹੜਾ ਆ ਪੰਜਾਬ ਦੇ ਜਿਹੜੇ EMPLOYEES ਐ EMPLOYEES ਵਾਸਤੇ ਕੀਤੀ ਆ 1 ਜਨਵਰੀ 2023 ਤੋਂ ਇਹ ਜਿਹੜਾ ਲਾਗੂ ਹੋਊਗਾ ਸਭ ਤੋਂ ਵੱਡੀ ਗੱਲ ਇਹ ਆ ਸਾਡੇ ਤਕਰੀਬਨ 3.5 ਲੱਖ ਪੈਨਸ਼ਨਰ ਤੇ 3,25,000 ਜਿਹੜੇ EMPLOYEES ਐ ਇਹਦੇ ਚ ਕਵਰ ਹੋਣਗੇ 1100 ਕਰੋੜ ਰੁਪਏ ਦਾ ਪੰਜਾਬ ਦੇ ਖਜ਼ਾਨੇ ਤੇ ਜਿਹੜਾ ਆ ਇਹਦਾ ਅਸਰ ਹਰ ਸਾਲ ਖਰਚਾ ਵਧੂਗਾ ਪਿਛਲੇ ਦਿਨਾਂ ਚ ਅਸੀਂ 12000 ਜੇ ਟੀਚਰ ਮਲਾ ਪੱਕੇ ਕੀਤੇ ਆ ਉਹਦੇ ਪਿੱਛੇ ਹੀ ਮਕਸਦ ਸੀ ਕਈ ਕਈ ਸਾਲ ਹੋ ਗਏ ਦਹਾਕੇ ਹੋ ਗਏ ਕਿ ਜਿਹੜੇ ਕੰਟਰੈਕਟ ਤੇ ਜਾਂ ਗੈਸਟ ਲੈਕਚਰਰ ਫੈਕਲਟੀ ਦੇ ਰੂਪ ਚ ਪੰਜ ਪੰਜ 10 ਦਾ ਹਜ਼ਾਰ ਤੇ ਆਪਣਾ ਘਰ-ਬਾਰ ਬੜਾ ਔਖਾ ਤਰੀਕੇ ਨਾਲ ਚਲਾ ਰਹੇ ਸੀ ਉਹਨਾਂ ਨੂੰ ਪੱਕਾ ਕੀਤਾ ਤੋ तमाम ਤਰੀਕੇ ਨਾਲ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ ਦੇ ਹਰੇਕ ਵਰਗ ਲਈ ਦਿਨ ਰਾਤ ਜਿਹੜਾ ਆ ਉਹਨਾਂ ਨੂੰ ਨਾਲ ਲੈ ਕੇ ਉਹਨਾਂ ਦੀ ਬਿਹਤਰੀ ਲਈ ਨਾਲ-ਨਾਲ ਉਹਨਾਂ ਦੇ ਰਾਹੀਂ ਪੰਜਾਬ ਦੀ ਬਿਹਤਰੀ ਲਈ ਕੰਮ ਕਰ ਰਿਹਾ ਔਰ ਉਸੇ ਕੜੀ ਚ ਅੱਜ ਜਿਹੜਾ 4% ਡੀਏ ਜਿਹੜਾ ਕਈ ਮਤਲਬ ਦਿਨਾਂ ਤੋਂ ਮੰਗ ਵੀ ਚੱਲ ਰਹੀ ਸੀ ਅੱਜ ਬੜੀ ਹੀ ਸੁਖਾਵੇਂ ਮਾਹੌਲ ਚ ਮਾਨਯੋਗ ਮੁੱਖ ਮੰਤਰੀ ਜੀ ਨੇ ਮੀਟਿੰਗ ਵੀ ਕੀਤੀ ਜਿਹੜੀਆਂ ਸਾਡੀਆਂ এমਪਲੋਈ ਯੂਨੀయన్స్ ਨੇ ਔਰ ਤੁਸੀਂ ਦੇਖਿਆ ਤੁਹਾਡੇ ਕਈ মিডিਆ ਦੇ ਸਾਥੀਆਂ ਨੇ ਕਵਰ ਕੀਤਾ ਹੈ ਮੁੱਖ ਮੰਤਰੀ ਜੀ ਨੇ ਇਹ ਵੀ ਕਿਹਾ ਹੈ ਕਿ ਜਿਹੜੇ ਬਾਕੀ ਜਿਹੜੇ ਮਸਲੇ ਉਹਨਾਂ ਦੇ ਕਈ ਮਸਲੇਨੀਅਸ ਉਹਨਾਂ ਨੂੰ ਲੈ ਕੇ ਅਫਸਰ ਸਹਿਬਾਨਾਂ ਦੀ ਇੱਕ ਕਮੇਟੀ ਜਿਹੜੀ ਹੈ ਉਹ ਬਣਾ ਰਹੇ ਆ ਔਰ ਉਹਦੇ ਚ এমਪਲੋਈ ਯੂਨੀਅਨ ਦੇ ਜਿਹੜਾ ਨੁਮਾਇੰਦਾ ਉਹਨੂੰ ਵੀ ਰੱਖਿਆ ਜਾਊਗਾ 올ਡ ਪੈਨਸ਼ਨ ਸਕੀਮ ਨੂੰ ਲੈ ਕੇ ਵੀ ਇੱਕ ਇਸ਼ੂ ਸੀ ਜਿਹਨੂੰ ਲੈ ਕੇ ਮੁੱਖ ਮੰਤਰੀ ਜੀ ਨੇ ਇਹ ਇਨਸ਼ੋਰ ਕੀਤਾ ਹੈ ਯੂਨੀయన్స్ ਨੂੰ ਕਿ ਅੱਜ ਸੁਨੈਟ ਪੋਸੀਬਲ ਜਿਹੜਾ ਕੇਂਦਰ ਸਰਕਾਰ ਨਾਲ 올ਡ ਪੈਨਸ਼ਨ ਸਕੀਮ ਨੂੰ ਜਿਹੜਾ ਟੇਕ ਅਪ ਕੀਤਾ ਜਾਊਗਾ। ਔਰ ਅੱਜ 4% ਦੀ ਪੀਏ ਦੀ ਵਡੋਤਰੀ ਉਸੇ ਹੀ ਦਿਸ਼ਾ 'ਚ ਇੱਕ ਅਹਿਮ ਕਦਮ ਹੈ, ਇੱਕ ਅਹਿਮ ਫੈਸਲਾ ਆ ਔਰ ਸਾਡੇ ਕਰਮਚਾਰੀਆਂ ਦੀ ਜਿਹੜੀ ਮੰਗ ਸੀ, ਕਰਮਚਾਰੀਆਂ ਦਾ ਜਿਹੜਾ ਹੱਕ ਸੀ ਉਹਨੂੰ ਕਨਸੀਡਰ ਕਰਦੇ ਹੋਏ ਪੰਜਾਬ ਸਰਕਾਰ ਨੇ ਅਹਿਮ ਫੈਸਲਾ ਲਿਆ। ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਜੀ ਨੇ ਅੱਜ ਇੱਕ ਅਹਿਮ ਫੈਸਲਾ ਲਿਆ ਹੈ। ਜਿਹਦੇ ਨਾਲ ਤੁਹਾਨੂੰ ਰੂਬਰੂ ਕਰਾਉਣ ਲਈ ਜਾਂ ਤੁਹਾਡੇ ਰਾਹੀਂ ਪੰਜਾਬ ਨੂੰ ਰੂਬਰੂ ਕਰਾਉਣ ਵਾਸਤੇ ਮੈਂ ਹਾਜ਼ਰ ਹੋਇਆ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਲਗਾਤਾਰ ਮਾਨ ਸਾਹਿਬ ਦੀ ਸਰਕਾਰ ਪੰਜਾਬ ਤੇ ਹਰੇਕ ਵਰਗ ਵਾਸਤੇ ਹਰੇਕ ਤਰੀਕੇ ਨਾਲ ਉਹਨਾਂ ਦੀ ਬਿਹਤਰੀ ਲਈ ਵੱਧ ਤੋਂ ਵੱਧ ਸਰਕਾਰ ਜਿਹੜੀ ਹੈ ਐਫਰਟ ਕਰ ਰਹੀ ਹੈ ਇਸ ਘੜੀ ਤੋਂ ਪਹਿਲੇ ਬਿੰਦੂ ਦੇਖਿਆ ਹੈ ਕਿ ਜੇ ਪੀਪਲ ਵੈਲਫੇਅਰ ਦੀ ਗੱਲ ਕਰੀਏ ਤੇ 90% ਤੋਂ ਵੱਧ ਬਿਜਲੀ ਲੋਕਾਂ ਨੂੰ ਫ੍ਰੀ ਮਿਲੀ ਹੈ ਕਿਸਾਨਾਂ ਦੀ ਗੱਲ ਕਰੀਏ ਤੇ 13000 ਤੋਂ ਵੱਧ ਖਾਲਾਂ ਨਵੀਆਂ ਕੋਹਲਾ ਬੜਾ ਕੇ ਪਾਣੀ ਖੇਤਾਂ ਤੱਕ ਨਹਿਰੀ ਪਾਣੀ ਪਹੁੰਚਾਇਆ ਜੇ ਨੌਕਰੀਆਂ ਦੀ ਗੱਲ ਕਰੀਏ ਤੇ 40000 ਦੇ ਕਰੀਬ ਜੇ ਨੌਕਰੀਆਂ ਦਿੱਤੀਆਂ ਤੇ ਔਨ ਮੈਰਿਟ ਦਿੱਤੀਆਂ ਕੋਈ ਇਹ ਨਹੀਂ ਕਹਿ ਸਕਦਾ ਕਿ ਕੋਈ ਸ਼ਪਾਰਸ਼ ਭਾਈ ਭਤੀਜਾਵਾਦ ਹੋਇਆ ਤੇ ਜੇ ਗੱਲ ਕਰੀਏ ਰੈਵਨਿਊ ਦੀ ਤੇ ਲਗਾਤਾਰ ਪੰਜਾਬ ਦੇ ਹਰੇਕ ਮਹਿਕਮਿਆਂ ਦਾ ਚਾਹੇ ਐਕਸਾਈਜ ਹੋਵੇ ਚਾਹੇ ਟਰਾਂਸਪੋਰਟ ਹੋਵੇ ਚਾਹੇ तमाम ਜਿਹੜੇ ਉਹ ਮਹਿਕਮਿਆਂ ਦਾ ਰੈਵਨਿਊ ਕਲੈਕਸ਼ਨ ਵਧਿਆ ਨਾਲ ਨਾਲ ਜਿਹੜੀ ਕਰਪਸ਼ਨ ਤੇ ਠੱਲ ਪਈ ਹੈ ਔਰ ਸਾਡਾ ਜਿਹੜਾ ਅਹਿਮ ਵਰਗ ਹੈ ਕਰਮਚਾਰੀ ਵਰਗ ਉਹਨੂੰ ਲੈ ਕੇ ਅੱਜ ਮਾਨ ਸਾਹਿਬ ਦੀ ਸਰਕਾਰ ਨੇ ਇੱਕ ਅਹਿਮ ਫੈਸਲਾ ਲਿਆ ਹੈ ਕਿ ਅੱਜ ਪੰਜਾਬ ਸਰਕਾਰ ਨੇ 4% ਡੀਏ ਦੀ ਪੜੋਤਰੀ ਜਿਹੜਾ ਆ ਪੰਜਾਬ ਦੇ ਜਿਹੜੇ EMPLOYEES ਐ EMPLOYEES ਵਾਸਤੇ ਕੀਤੀ ਆ 1 ਦਸੰਬਰ 2 ਸੌਰੀ 1 ਜਨਵਰੀ 2023 ਤੋਂ ਇਹ ਜਿਹੜਾ ਲਾਗੂ ਹੋਊਗਾ ਮੈਂ ਤੁਹਾਨੂੰ ਐਗਜੈਕਟ ਦੱਸ ਦਿੰਨਾ ਤੇ ਇਹਦੇ ਚ ਸਭ ਤੋਂ ਵੱਡੀ ਗੱਲ ਇਹ ਆ ਕਿ ਸਾਡੇ ਤਕਰੀਬਨ 3.5 ਲੱਖ ਪੈਨਸ਼ਨਰ ਤੇ 125000 ਜਿਹੜੇ EMPLOYEES ਇਹਦੇ ਚ ਕਵਰ ਹੋਣਗੇ 1100 ਕਰੋੜ ਰੁਪਏ ਦਾ ਜਿਹੜਾ 1100 ਕਰੋੜ ਰੁਪਏ ਦਾ ਪੰਜਾਬ ਦੇ ਖਜ਼ਾਨੇ ਤੇ ਜਿਹੜਾ ਆ ਇਹਦਾ ਅਸਰ ਹਰ ਸਾਲ ਖਰਚਾ ਵਧੂਗਾ। ਔਰ ਪੰਜਾਬ ਸਰਕਾਰ ਦੀ ਇਹ ਜ਼ਿੰਮੇਵਾਰੀ ਹੈ ਕਿ ਆਪਣੇ ਕਰਮਚਾਰੀਆਂ ਲਈ ਜਿਹੜੇ ਲਗਾਤਾਰ ਦਿਨ ਰਾਤ ਮਿਹਨਤ ਕਰਕੇ ਪੰਜਾਬ ਨੂੰ ਤਰੱਕੀਆਂ ਦੇ ਰਾਹ ਤੇ ਲੈ ਕੇ ਜਾ ਰਹੇ ਉਹਨਾਂ ਦੀ ਬਿਹਤਰੀ ਲਈ ਵੱਧ ਤੋਂ ਵੱਧ ਕੰਮ ਕਰੀਏ ਪਿਛਲੇ ਦਿਨਾਂ 'ਚ ਅਸੀਂ 12000 ਜੇ ਟੀਚਰ ਮਲਾ ਪੱਕੇ ਕੀਤੇ ਆ ਉਹਦੇ ਪਿੱਛੇ ਹੀ ਮਕਸਦ ਸੀ ਕਈ-ਕਈ ਸਾਲ ਹੋ ਗਏ ਦਹਾਕੇ ਹੋ ਗਏ ਕਿ ਜਿਹੜੇ ਕੰਟਰੈਕਟ ਤੇ ਜਾਂ ਗੈਸਟ ਲੈਕਚਰਰ ਫੈਕਲਟੀ ਦੇ ਰੂਪ 'ਚ 5-5 10-10 ਹਜ਼ਾਰ ਤੇ ਆਪਣਾ ਘਰ-ਬਾਰ ਬੜਾ ਔਖਾ ਤਰੀਕੇ ਨਾਲ ਚਲਾ ਰਹੇ ਸੀ ਉਹਨਾਂ ਨੂੰ ਪੱਕਾ ਕੀਤਾ ਨਾਲ ਨਾਲ ਚਾਹੇ ਯੂਨੀਵਰਸਿਟੀ ਗ੍ਰਾਂਟ ਕਮਿਸ਼ਨ ਦਾ ਪੇ ਸਕੇਲ ਲਾਗੂ ਕਰਨ ਦੀ UGC ਪੇ ਸਕੇਲ ਲਾਗੂ ਕਰਨ ਦੀ ਗੱਲ ਹੋਵੇ ਜਿਹੜੇ ਯੂਨੀਵਰਸਿਟੀ ਔਰ ਕਾਲਜ ਲੈਕਚਰਾਰ ਹੈ ਯੂਨੀਵਰਸਿਟੀ ਪ੍ਰੋਫੈਸਰਸ ਤੇ ਸੋ ਤਮਾਮ ਤਰੀਕੇ ਨਾਲ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ ਦੇ ਹਰੇਕ ਵਰਗ ਲਈ ਦਨ ਰਾਤ ਜਿਹੜਾ ਆ ਉਹਨਾਂ ਨੂੰ ਨਾਲ ਲੈ ਕੇ ਉਹਨਾਂ ਦੀ ਬਿਹਤਰੀ ਲਈ ਨਾਲ-ਨਾਲ ਉਹਨਾਂ ਤੇ ਰਾਹੀਂ ਪੰਜਾਬ ਦੀ ਬਿਹਤਰੀ ਲਈ ਕੰਮ ਕਰ ਰਿਹਾ ਔਰ ਉਸੇ ਕੜੀ ਚ ਅੱਜ ਜਿਹੜਾ 4% DA ਜਿਹੜਾ ਕਈ ਮਤਲਬ ਦਿਨਾਂ ਤੋਂ ਮੰਗ ਵੀ ਚੱਲ ਰਹੀ ਸੀ ਅੱਜ ਬੜੇ ਹੀ ਸੁਖਾਵੇਂ ਮਾਹੌਲ 'ਚ ਮਾਨਯੋਗ ਮੁੱਖ ਮੰਤਰੀ ਜੀ ਨੇ ਮੀਟਿੰਗ ਵੀ ਕੀਤੀ ਜਿਹੜੀਆਂ ਸਾਡੀਆਂ EMPLOYEES UNIONS ਨੇ ਔਰ ਤੁਸੀਂ ਦੇਖਿਆ ਤੁਹਾਡੇ ਕਈ মিডিਆ ਦੇ ਸਾਥੀਆਂ ਨੇ ਕਵਰ ਕੀਤਾ ਹੈ ਮੁੱਖ ਮੰਤਰੀ ਜੀ ਨੇ ਇਹ ਵੀ ਕਿਹਾ ਹੈ ਕਿ ਜਿਹੜੇ ਬਾਕੀ ਜਿਹੜੇ ਮਸਲੇ ਉਹਨਾਂ ਦੇ ਕਈ ਮਿਸਲੈਨੀਅਸ ਉਹਨਾਂ ਨੂੰ ਲੈ ਕੇ ਅਫਸਰ ਸਹਿਬਾਨਾਂ ਦੀ ਇੱਕ ਕਮੇਟੀ ਜਿਹੜੀ ਹੈ ਉਹ ਬਣਾ ਰਿਹਾ ਔਰ ਉਹਦੇ ਚ ਇਮਪਲਾਈ ਯੂਨੀਅਨ ਦੇ ਜਿਹੜਾ ਨੁਮਾਇੰਦਾ ਉਹਨੂੰ ਵੀ ਰੱਖਿਆ ਜਾਊਗਾ 올ਡ ਪੈਨਸ਼ਨ ਸਕੀਮ ਨੂੰ ਲੈ ਕੇ ਵੀ ਇੱਕ ਇਸ਼ੂ ਸੀ ਜਿਹਨੂੰ ਲੈ ਕੇ ਮੁੱਖ ਮੰਤਰੀ ਜੀ ਨੇ ਇਹ ਇਨਸ਼ੋਰ ਕੀਤਾ ਹੈ ਯੂਨੀయన్స్ ਨੂੰ ਕਿ ਐਸ ਸੂਨ ਐਸ ਪੋਸੀਬਲ ਜਿਹੜਾ ਕੇਂਦਰ ਸਰਕਾਰ ਨਾਲ 올ਡ ਪੈਨਸ਼ਨ ਸਕੀਮ ਨੂੰ ਜਿਹੜਾ ਟੇਕ ਅਪ ਕੀਤਾ ਜਾਊਗਾ ਔਰ ਅੱਜ 4% ਡੀਏ ਦੀ ਵੜੋਤਰੀ ਉਸੇ ਹੀ ਦਿਸ਼ਾ 'ਚ ਇੱਕ ਅਹਿਮ ਕਦਮ ਹੈ ਇੱਕ ਅਹਿਮ ਫੈਸਲਾ ਆ ਔਰ ਸਾਡੇ ਕਰਮਚਾਰੀਆਂ ਦੀ ਜਿਹੜੀ ਮੰਗ ਸੀ ਕਰਮਚਾਰੀਆਂ ਦਾ ਜਿਹੜਾ ਹੱਕ ਸੀ ਉਹਨੂੰ ਕਨਸੀਡਰ ਕਰਦੇ ਹੋਏ ਪੰਜਾਬ ਸਰਕਾਰ ਨੇ ਅਹਿਮ ਫੈਸਲਾ ਲਿਆ ਸੋ ਪੰਜਾਬ ਦੇ ਸਾਰੇ ਹੀ ਪੰਜਾਬੀਆਂ ਨੂੰ ਤੁਹਾਡੇ ਰਾਹੀਂ ਮੈਂ ਸਿਰਫ ਇਹੀ ਬੇਨਤੀ ਕਰੂੰਗਾ ਕਿ ਤੁਸੀਂ ਜਿਸ ਉਮੀਦਾਂ ਨਾਲ ਜਿਸ ਭਰੋਸੇ ਨਾਲ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਨੂੰ ਐਡਾ ਵੱਡਾ ਮੰਡੇਟ ਦਿੱਤਾ ਮਾਨ ਸਾਹਿਬ ਲਗਾਤਾਰ ਹਰੇਕ ਚਾਹੇ ਜੋਵਾਨੀ ਦੀ ਗੱਲ ਕਿਸਾਨੀ ਦੀ ਗੱਲ ਕਰਮਚਾਰੀਆਂ ਦੀ ਗੱਲ ਕਾਰੋਬਾਰੀਆਂ ਦੀ ਗੱਲ ਹਰੇਕ ਵਰਗ ਵਾਸਤੇ ਲਗਾਤਾਰ ਮਿਹਨਤ ਕਰ ਰਿਹਾ ਔਰ ਉਸੇ ਸਾਰਿਆਂ ਨੇ ਮਿਲ ਕੇ ਹਰੇਕ ਵਰਗ ਨੇ ਮਿਲ ਕੇ ਪੰਜਾਬ ਨੂੰ ਤਰੱਕੀਆਂ ਦੀਆਂ ਨਵੀਆਂ ਜਿਹੜੀਆਂ ਉਚਾਈਆਂ ਤੇ ਲੈ ਕੇ ਜਾਣਾ ਹੈ ਪੰਜਾਬ ਨੂੰ ਇੱਕ ਰੰਗਲਾ ਪੰਜਾਬ ਬਣਾਉਣਾ ਹੈ ਸਾਡੇ ਕਰਮਚਾਰੀ ਭਰਾਵਾ ਦੀ ਬਹੁਤ ਵੱਡਾ ਅਹਿਮੀਅਤ ਹੈ ਰੋਲ ਹੈ ਸੋ ਉਹਨਾਂ ਨੂੰ ਅੱਜ ਇੱਕ ਖੁਸ਼ਖਬਰੀ ਹੈ ਔਰ ਉਹਨਾਂ ਦਾ ਇਸ ਗੱਲ ਹੀ ਅਸੀਂ ਧੰਨਵਾਦ ਵੀ ਕਰਦੇ ਹਾਂ ਕਿ ਲਗਾਤਾਰ ਦਿਨ ਰਾਤ ਮਿਹਨਤ ਕਰਕੇ ਉਹ ਪੰਜਾਬ ਦੀ ਤਰੱਕੀ 'ਚ ਆਪਣਾ ਵੱਡਾ ਯੋਗਦਾਨ ਪਾ ਰਹੇ ਹੈ ਪੰਜਾਬ ਸਰਕਾਰ ਹਰੇਕ ਪੰਜਾਬੀ ਦੇ ਨਾਲ ਜਟਕੇ ਖੜੀ ਉਹਨਾਂ ਦੇ ਹੱਕ ਲਈ ਉਹਨਾਂ ਦੇ ਫਾਇਦੇ ਲਈ ਉਹਨਾਂ ਦੀਆਂ ਜ਼ਰੂਰਤਾਂ ਲਈ ਲਗਾਤਾਰ ਪੰਜਾਬ ਸਰਕਾਰ ਅੱਗੇ ਵਧਦੀ ਰਹੂਗੀ ਉਹਨਾਂ ਦਾ ਸਾਥ ਦਿੰਦੀ ਰਹੂਗੀ ਸੋ ਬਹੁਤ ਧੰਨਵਾਦ ਤੁਹਾਡਾ ਇਸ ਵਿਸ਼ੇ ਤੇ ਕੋਈ ਸਵਾਲ ਹੋਵੇ ਤਾਂ ਤੁਸੀਂ ਕਰ ਸਕਦੇ ਹੋ ਕਾਨ ਸਰ ਇਹ 1 ਨਵੰਬਰ ਹੈ ਜਾਂ 1 ਜਨਵਰੀ ਹੈ ਕਾਨ ਸਰ ਸੋਰੀ ਮੈਂ ਉਹਦੇ ਥੋੜਾ ਜਿਹਾ 1 ਜਨਵਰੀ ਹੈ ਜਾਂ 1 ਨਵੰਬਰ 1 ਦਸੰਬਰ 1 ਦਸੰਬਰ ਹਾਂ 1 ਦਸੰਬਰ 2023 ਤੋਂ ਹੈ ਤਾਂ ਮੇਰੇ ਹਾਂਜੀ ਕਾਨ ਸਰ 8 ਨਵੰਬਰ ਤੋਂ ਜਿਹੜੇ ਸਾਰੇ ਮੁਲਾਜ਼ਮ ਜਿਹੜੇ ਸੀਗੇ ਹੜਤਾਲ ਦੇ ਸੀਗੇ ਤੇ ਕਾਫੀ ਲੰਬਾ ਸਮਾਂ ਰੋ ਜਿਹੜਾ ਇਹ ਸੀਨੀ ਸੰਗਠਨ ਨਾਲ ਬੈਠ ਕੇ ਕਣੀ ਜਦੋਂ ਸੀ ਗੱਲਬਾਤ ਕੀਤੀ ਕਿਹਾ ਸੀ ਸ਼ਾਇਦ ਕੋਈ ਮਿਸਕਮਿਊਨੀਕੇਸ਼ਨ ਰਹਿ ਗਿਆ ਸੀ ਇਸ ਕਰਕੇ ਸੋਸੀਅਲ ਟਾਂ ਮੀਟਿੰਗ ਡੇਟ ਇਹੋ ਤੇ ਤੁਸੀਂ ਮੈਂ ਦੇਖ ਰਿਹਾ ਸੀ ਤੁਹਾਡੇ ਸਾਥੀ ਮੇਰੇ ਤੁਹਾਡੇ ਵਰਗੇ মিডিਆ ਦੇ ਸਾਥੀਆਂ ਨਾਲ ਗੱਲਬਾਤ ਲਖੋ ਸੰਵਾਦ ਵਾਸਤੇ ਮਾਨਯੋਗ ਮੁੱਖ ਮੰਤਰੀ ਜੀ ਨੇ ਹਮੇਸ਼ਾ ਹੀ ਪਹਿਲ ਕੀਤੀ ਆ ਚਾਹੇ ਉਹ ਕਿਸਾਨ ਯੂਨੀਅਨ ਹੋਵੇ এমਪਲੋਈ ਯੂਨੀਅਨ ਹੋਣ ਚਾਹੇ ਟੀਚਰਸ ਯੂਨੀਅਨ ਹੋਣ ਕਿਉਂਕਿ ਸਰਕਾਰ ਸਾਰਿਆਂ ਨਾਲ ਮਿਲ ਕੇ ਚੱਲਦੀ ਹੈ ਸਾਰੇ ਵਰਗਾਂ ਦੀ ਸਰਕਾਰ ਸੋ ਠੀਕ ਹੈ ਕਦੀ ਕਿਉਂਕਿ ਰੁਝੇਵੇਂ ਵੀ ਬਹੁਤ ਹੁੰਦੇ ਆ ਮੁੱਖ ਮੰਤਰੀ ਜੀ ਦੇ ਇਸ ਦੇ ਬਾਵਜੂਦ ਵੀ ਅਸੀਂ ਮੈਕਸਿਮਮ ਕੋਸ਼ਿਸ਼ ਕਰਦੇ ਹਰੇਕ ਨਾਲ ਸੰਵਾਦ ਕਰਕੇ ਮਸਲਿਆਂ ਨੂੰ ਔਰ ਇਸ ਗੱਲ ਨੂੰ ਅੱਜ EMPLOYE UNION ਨੇ ਵੀ ਰਿਕੋਗਨਾਈਜ਼ ਕੀਤਾ ਕਿ ਇਹ ਦਰਨੇ ਪ੍ਰਦਰਸ਼ਨ ਦੀ ਬਜਾਏ ਸੀ ਸੰਵਾਦ ਦੇ ਰਾਹੀਂ ਮਸਲਿਆਂ ਦਾ ਹੱਲ ਕੱਢੀ ਕਿਉਂਕਿ ਮਸਲਿਆਂ ਦਾ ਹੱਲ ਤੇ ਸਾਰਿਆਂ ਨੇ ਮਿਲ ਕੇ ਹੀ ਕੱਟਣਾ ਹੈ ਔਰ ਸਰਕਾਰ ਦੀ ਮੰਚਾ ਵੀ ਪੰਜਾਬ ਨੂੰ ਅੱਗੇ ਲੈ ਜਾਣਦੀ ਹੈ ਤਾਂ ਸਾਰੇ ਵਰਗਾਂ ਜਿਹੜੇ ਚਾਹੇ EMPLOYE UNION ਹੈ ਸਾਡੇ ਬਾਕੀ ਉਹਨਾਂ ਦਾ ਆਲਟੀਮੇਟਲੀ ਗੋਲ ਤੇ ਪੰਜਾਬ ਨੂੰ ਅੱਗੇ ਲੈ ਕੇ ਜਾਣਾ ਹੈ